ਬਾਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਆਏ ਸੀ ਪਿੰਡ ਬਾਲਗੜ੍ਹ ਫਿਟਿੰਗ ਕਰਨ ਜੀ। ਆਪਾਂ ਨੇ ਪਹਿਲਾਂ ਚੀਰੀਆਂ ਚੂਰੀਆਂ ਮਾਰ ਕੇ ਪੈਪ ਪੂਪ ਦਾ ਕੰਮ ਕੰਪਲੀਟ ਕਰਕੇ ਜੀ, ਤੇ ਕੰਮ ਰਹਿ ਰਿਹਾ ਆਪਣਾ ਇਕੱਲਾ ਵਾਇਰਿੰਗ ਤੇ ਸਵਿੱਚ ਲਾਉਣਾ ਜੀ। ਇਹ ਸਿੰਗਲ ਮੰਜ਼ਲ ਦੀ ਕੋਠੀ ਲਾ ਲਓ ਜਾਂ ਸਿੰਗਲ ਪੋਰਸ਼ਨ ਲਾ ਲਓ, ਉੱਪਰ ਹੈਗੀ ਆ ਮੌਂਟੀ ਮੂੰਟੀ ਐਵੇਂ ਚ ਵੈਸੇ ਉਹ ਵੀ ਬਣਾਇਆ ਜੀ ਇੱਕ ਤਰ੍ਹਾਂ ਦਾ ਬਰਾਂਡੇ ਵਾਂਗੂ ਜੀ, ਤੇ ਮੌਂਟੀ ਕਹਿੰਦੇ ਨੇ ਆਪਾਂ ਜਿਹਨੂੰ। ਪੌੜੀਆਂ ਵਾਲੀ ਅੱਡ ਹੈ ਤੇ ਉਹ ਬਰਾਂਡਾ ਅੱਡ ਹੈ ਜੀ। ਇਹ ਬਣਾਇਆ ਹਵੇਲੀ ਟਾਈਪ ਜੀ, ਤੇ ਆਪਾਂ ਕਰਾਂਗੇ ਅੱਜ ਫਿਟਿੰਗ ਜੀ। ਬਾਹਰ ਲੱਗਣਗੀਆਂ ਸਾਰੀਆਂ ਅਪ ਡਾਊਨ ਲਾਈਟਾਂ ਜੀ, ਤੇ ਅੰਦਰ ਵਾਲਾ ਕੰਮ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ। ਦੋ ਕੋਠੀਆਂ ਨੇ ਜੀ ਇਹ, ਦੋ ਪੋਰਸ਼ਨ ਨੇ ਜੀ ਅਲੱਗ-ਅਲੱਗ ਜੀ। ਇੱਕ ਇੱਧਰਲਾ ਮੇਨ ਬੋਰਡ ਅੱਡ ਹੈ ਜੀ ਤੇ ਇੱਧਰਲਾ ਮੇਨ ਬੋਰਡ ਅੱਡ ਹੈ ਜੀ। ਤੇ ਆਪਣਾ ਜਿਹੜਾ ਸਮਾਨ ਹੈ ਬਿਜਲੀ ਦਾ, ਉਹ ਫਿਲਹਾਲ ਆ ਗਿਆ ਜੀ। ਆਈ ਹੈ ਇਕੱਲੀ ਵਾਇਰਿੰਗ ਵੂਰਿੰਗ ਜੀ ਜਾਂ ਸਟੀਲ ਤਾਰ ਜੀ। ਜੋ ਆਪਣੇ ਸਵਿੱਚ ਸੁਵਿੱਚ ਨੇ ਉਹ ਆਉਣ ਲੱਗ ਰਹੇ ਨੇ ਜੀ, ਤੇ ਕੰਮ ਆਪਣਾ ਸਟਾਰਟ ਹੈ ਜੀ। ਤੇ ਆਪਾਂ ਨੇ ਕਰਤੀ ਬਕਸਿਆਂ ਦੀ ਸਾਫ਼ ਸਫਾਈ ਤੇ ਫੈਨ ਬਾਕਸਾਂ ਦੀ ਜੀ। ਤੇ ਇਹ ਤੋਂ ਬਾਅਦ ਆਪਾਂ ਕਰਾਂਗੇ ਵਾਇਰ ਦਾ ਕੰਮ ਸ਼ੁਰੂ ਜੀ। ਦੋ ਬੈੱਡਰੂਮ ਨੇ ਜੀ, ਇੱਕ ਇੱਕ ਸਟੋਰ ਹੈ ਇਹਨਾਂ ਦਾ ਜੀ, ਤੇ ਇੱਕ ਇੱਕ ਗੈਸਟ ਰੂਮ ਹੈ ਜੀ। ਵਾਇਰਿੰਗ ਦਾ ਕੰਮ ਆਪਾਂ ਨੇ ਸ਼ੁਰੂ ਕਰਿਆ ਜੀ ਉੱਪਰੋਂ ਮੌਂਟੀ ਤੋਂ ਜੀ, ਤੇ ਇਹ ਉਹਦਾ ਮਾਡਲ ਹੈ ਜੀ। ਤੇ ਪਾਵਾਂਗੇ ਆਪਾਂ ਇੱਥੇ ਸਾਹਮਣੇ ਜੀ ਅਪ ਡਾਊਨ ਲਾਈਟਾਂ ਜਾਂ ਕੁਛ ਵੀ ਲਾ ਸਕਦੇ ਹਾਂ ਆਪਾਂ ਜੀ, ਲੈਂਪ ਲੂੰਪ, ਉਹ ਮਾਲਕ ਦੀ ਚੋਇਸ ਹੁੰਦੀ ਆ, ਆਪਾਂ ਉਹੀ ਚੀਜ਼ ਲਾ ਦੇਣੀ ਜੀ। ਦੇਖੋ ਜੀ, ਮੌਂਟੀ ਦਾ ਆਪਣਾ ਕੰਮ ਵਾਇਰਿੰਗ ਦਾ ਨਿਬੜ ਗਿਆ ਜੀ। ਇੱਥੇ ਪਾ ਤੀ ਆਪਣੇ ਅਪ ਡਾਊਨ ਲਾਈਟਾਂ ਜੀ। ਇੱਧਰ ਵੀ ਹੋ ਗਿਆ ਜੀ, ਫੈਨ ਬਾਕਸ ਨਿਬੜ ਗਿਆ ਜੀ। ਪਾਈਪ ਜ਼ਿਆਦਾ ਸੀ, ਇਸ ਕਰਕੇ ਆਪਾਂ ਨੇ 4 ਫੁੱਟ ਦਾ ਬਾਕਸ ਪਾਤਾ ਜੀ। ਇੱਕ ਪੋਰਸ਼ਨ ਇੱਧਰ ਹੈ ਜੀ, ਦੋ ਕੋਠੀ ਨੇ ਅਲੱਗ-ਅਲੱਗ ਜੀ ਇਹ। ਤੇ ਇਹਦੀ ਤੋਂ ਤਾਰ ਹੈ ਜੀ ਆਪਣੀ, ਵਾਇਰਿੰਗ ਇੱਧਰ ਆ ਰਹੀ ਹੈ ਜੀ, ਇਹ ਵਿੱਚ ਦੀ ਜਾਊਗੀ ਇਹਦੇ। ਤੇ ਆਪਾਂ ਜੋ ਉੱਪਰ ਲਾਵਾਂਗੇ ਵਾਟਰ ਅਲਾਰਮ ਜੀ, ਜਿਵੇਂ ਪਾਣੀ ਦੀ ਟੈਂਕੀ ਭਰ ਜਾਂਦੀ ਹੈ, ਓਵਰਫਲੋ ਹੋ ਜਾਂਦੀ ਹੈ, ਦੱਸਦੀ ਹੈ ਜੀ, ਉਹ ਸੁਚੇਤ ਕਰਦੀ ਹੈ ਵੀ ਆਪਣੀ ਟੈਂਕੀ ਭਰ ਕੇ ਪਾਣੀ ਦੀ ਬੰਦ ਕਰੋ। ਤੇ ਇੱਕ ਸਿਸਟਮ ਹੋਰ ਵੀ ਹੈ, ਸਟਾਰਟਰ ਦੇ ਨਾਲ ਲੱਗ ਜਾਂਦਾ ਜੀ, ਉਹ ਆਪਣੇ ਆਪ ਮੋਟਰ ਬੰਦ ਕਰ ਦਿੰਦਾ, ਪਰ ਉਹ ਲੱਗਦਾ ਨਹੀਂ, ਮੋਟਰ ਕਈ ਜਣੇ ਦੀ ਸਾਂਝੀ ਹੈ, ਇਸ ਕਰਕੇ ਜੀ ਉਹ ਇੱਕ ਸਟਾਰਟਰ 'ਤੇ ਨਹੀਂ ਲੱਗਦਾ ਜੀ, ਅਲੱਗ-ਅਲੱਗ ਘਰਾਂ 'ਤੇ ਜੀ। ਇਹਦਾ ਆਪਾਂ ਇਕੱਲਾ ਅਲਾਰਮ ਹੀ ਲਾ ਤਾ ਵੀ ਜਿਸ ਦੇ ਘਰੇ ਭਰੂ ਤਾਂ ਉਹੀ ਘਰ 'ਚ ਪਤਾ ਲੱਗ ਜੂ ਆਪਣੀ ਟੈਂਕੀ ਭਰ ਗਈ।
ਬਈ ਆਪਣੇ ਸਵਿੱਚ ਸਾਚ ਓਲਡ ਓਲਡ ਸਾਰਾ ਕੁਛ ਆ ਗਿਆ ਸੀ ਜੀ, ਤੇ ਕੰਪਨੀ ਸਵਿੱਚ ਆਈ ਹੈ G4 model, gold medal ਦੀ ਜੀ। MCB ਆਏ ਨੇ ਵੀਰੇ ਹੈਵਲ ਕੰਪਨੀ ਦੇ ਜੀ। ਬਈ ਆਪਾਂ ਪਾਉਣ ਲੱਗ ਰਹੇ ਹਾਂ ਜਿਵੇਂ ਟੈਂਕੀ ਓਵਰਫਲੋ ਹੋ ਜਾਂਦੀ ਉਹਦੀ ਤਾਰ ਜੀ। ਤਾਰ ਆਪਾਂ ਥੱਲੋਂ ਟਪਾ ਲਿਆ ਜੀ, ਉੱਪਰ ਖਿੱਚਣ ਲੱਗ ਰਹੇ ਹਾਂ ਜੀ। ਉਹਦੀ ਟੈਂਕੀ ਦੀ ਅਲੱਗ ਆਊਗੀ ਜੀ ਤੇ ਇਹਦੀ ਅਲੱਗ ਆਊਗੀ ਜੀ। ਕੰਮ ਆਪਣਾ ਜਿਹੜਾ ਟੈਂਕੀ ਟੂੰਕੀ ਵਾਲਾ ਇਹ ਉੱਪਰਲਾ ਆਪਾਂ ਨਿਬੇੜ ਦਾਂਗੇ ਹੁਣੇ ਜੀ, ਬਾਕੀ ਸਾਰਾ ਬਾਅਦ ਚ ਕਰਾਂਗੇ ਜਾ ਕੇ ਜੀ। ਆਪਾਂ ਕੱਢੀਆਂ ਦੋ ਤਾਰਾਂ ਜੀ ਇਹ, ਬਸ ਇਹਨਾਂ ਨੂੰ ਲਾ ਕੇ ਜੀ ਆਪਾਂ ਇਹਨਾਂ ਨਾਲ ਜੀ ਅਰਥ ਇੱਕ ਤਰ੍ਹਾਂ ਦਾ ਅਰਥ ਹੀ ਹੋ ਜਾਂਦਾ, ਆਪਸ 'ਚ ਜੁੜ ਗਈਆਂ, ਨਾਲੇ ਬੈਲ ਥੱਲੇ ਚੱਲ ਜਾਇਆ ਕਰੂਗੀ ਜੀ, ਪਾਣੀ ਵਾਲੀ ਵੀ ਦੱਸ ਜਾਇਆ ਕਰੂਗੀ ਵੀ ਭਰ ਗਈ ਜੀ। ਇਹੀ ਕੰਮ ਹੈ ਇਹਦਾ ਛੋਟਾ ਵੈਸੇ। ਇੱਦਾਂ ਦਾ ਪ੍ਰੋਜੈਕਟ ਬਣਾਇਆ ਆਪਾਂ ਨੇ, ਥੱਲੇ ਜੀ ਟੈਂਕੀ 'ਚ ਪਾ ਦਾਂਗੇ ਉੱਪਰਲੇ ਪਾਸੇ ਜੀ ਇੰਨਾ ਕੁ ਬਸ। ਆਪਸ 'ਚ ਜਦੋਂ ਪਾਣੀ ਇਹਨਾਂ ਦੇ ਜੀ ਟਕਰਾਇਆ ਕਰੂਗਾ ਵੀ ਸਿਗਨਲ ਜਾਇਆ ਕਰੂ ਥੱਲੇ ਵੀ ਭਰ ਗਈ ਜੀ ਟੈਂਕੀ ਜੀ। ਬਸ ਇੰਨਾ ਹੀ ਕੰਮ ਹੁੰਦਾ ਇਹਦਾ ਜੀ। ਇਹ ਪਾ ਰਹੇ ਜੀ ਆਪਾਂ ਬਾਥਰੂਮ 'ਚ ਤਾਰ ਜੀ। ਉੱਥੇ ਲੱਗੇ ਹੋਏ ਗੀਜ਼ਰ ਗੂਜ਼ਰ ਦੇ ਪੁਆਇੰਟ ਹੈਗੇ ਨੇ ਕਾਫੀ, ਇਸ ਕਰਕੇ ਆਪਾਂ 2.5 ਐਮ ਦੀ ਪਾਤੀ ਜੀ ਮੇਨ ਤਾਰ। ਬਾਕੀ 1.5 ਦੀ ਪਾ ਰਹੇ ਹਾਂ ਆਪਾਂ ਇਨਵਰਟਰ ਦੀ ਬਲੈਕ ਕਲਰ ਦੀ। ਇਹ ਪੀਲੀ ਆਈ ਇੱਧਰ ਟੂਬੇ ਪੱਕੀ ਜੀ। ਬੈਡਰੂਮ ਦੀ ਤਾਰ ਆਪਾਂ ਪਾਉਣ ਲੱਗ ਰਹੇ ਹਾਂ ਜੀ। ਬੈੱਡਾਂ ਦੇ ਬਕਸਾ ਜੀ ਤੇ ਏਸੀ ਆ ਗਿਆ ਸਾਈਡ 'ਚ ਜੀ, ਸਾਹਮਣੇ ਆ ਗਈ LCD ਦਾ ਉੱਧਰ ਜੀ, ਤੇ ਇੱਧਰ ਟੂਬੇ ਦਾ ਆ ਗਿਆ ਜੀ। ਤਾਰਾਂ ਆਪਾਂ ਇਹਦੀਆਂ ਫਿਲਹਾਲ ਪੈਣ ਲੱਗ ਰਹੀਆਂ ਨੇ ਜੀ ਤਾਰਾਂ। ਬਾਕੀ ਜੋ ਬਾਥਰੂਮ ਬੂਥਰੂਮ ਬਾਹਰ ਦੀ ਰਸੋਈ ਦੀ ਉਹਦੀ ਰਹਿ ਰਹੀ ਹੈ ਤਾਰ ਜੀ। ਇੱਧਰ ਦਿੱਤਾ ਆਪਾਂ ਨੇ ਜੀ ਏਸੀ ਦਾ ਪੁਆਇੰਟ, ਨਾਲ ਲਾਈਟ ਡੂਮ ਡੂਮ ਦਾ ਬਕਸਾ ਪਾਵਰ ਪਲੱਗ ਵਾਸਤੇ ਜੀ। ਜਿਹੜਾ ਬਾਕੀ ਕੰਮ ਉਹ ਟੂਟੀ ਵਾਲਾ ਦਾ ਉਹ ਕਰੂ ਆਪ ਜੀ, ਪਲੰਬਰ ਦਾ ਜੀ। ਬੈੱਡਾਂ ਦੇ ਆ ਕੇ ਬਕਸਾ ਇੱਧਰ ਜੀ ਆਪਣਾ। ਤਾਰਾਂ ਪਾ ਰਹੇ ਹਾਂ ਆਪਾਂ ਜੀ, ਦੋ ਏਸੀ ਦੀਆਂ ਆਊਟਪੁੱਟ ਨੇ, ਦੋ ਇਨਪੁੱਟ ਨੇ ਜੀ, ਤੇ ਤਿੰਨ ਮੇਨ ਹੋ ਗਈਆਂ ਜੀ ਆਪਣੀਆਂ ਆਊਟਪੁੱਟ ਤੇ ਇਨਪੁੱਟ ਜੀ ਵਿੱਚ ਤਿੰਨ ਇਨਵਰਟਰ ਦੀ ਤਾਰ ਜੀ। ਤੇ ਜੋ ਟੂਬੇ ਦਾ ਵੀ ਉੱਧਰ ਆਊਗਾ ਵਿੱਚ, ਤੇ ਸਾਹਮਣੇ ਜੋ LCD ਉਹਦਾ ਵੀ ਸਵਿੱਚ ਉੱਧਰ ਆਊਗਾ, ਤੇ ਏਸੀ ਲੱਗਿਆ ਉੱਧਰ ਜੋ ਵੀ ਉੱਧਰ ਬੈੱਡਾਂ ਦੇ ਸਵਿੱਚ ਆਊਗਾ, ਤੇ ਪੱਖੇ ਦਾ ਵੀ ਇੱਧਰ ਆਊਗਾ ਜੀ। ਪੱਖੇ ਦੀ ਪਾ ਰਹੇ ਹਾਂ ਆਪਾਂ ਸਪੈਸ਼ਲ ਪੀਲੇ ਰੰਗ ਦੀ ਤਾਰ ਜੀ, ਪੀਲੇ ਰੰਗ ਦੀ ਇਸ ਕਰਕੇ ਪਾ ਰਹੇ, ਰੈਗੂਲੇਟਰ ਲੱਗਦਾ ਜੀ, ਬਾਅਦ 'ਚ ਚੈੱਕ ਕਰਨ ਦੀ ਲੋੜ ਨਹੀਂ, ਨਿਸ਼ਾਨੀ ਲਾਉਣ ਦੀ ਲੋੜ ਜੀ। ਕੰਮ ਤੇ ਇੱਧਰ ਪਾਈਆਂ ਨੇ ਆਪਾਂ ਬਾਥਰੂਮ 'ਚ ਤਾਰਾਂ ਜੀ, ਮੇਨਾਂ ਜੀ। 2.5 ਐਮ ਦੀ ਤਾਰ ਪਾਈ ਜਿਹੜੀ ਆਪਾਂ ਨੇ ਪਾਈ ਹੈ ਮੇਨ ਜੀ। ਤੇ ਜਿਹੜੀ ਪਾਈ ਹੈ 1.5 ਐਮ ਦੀ, ਇਹ ਪਾਈ ਆਪਾਂ ਨੇ ਜੀ ਇੱਧਰ ਟੂ ਵੇ ਦਾ ਬਕਸਾ ਬੈਕ ਸਾਈਡ ਤੇ ਪੌੜੀਆਂ ਦੇ, ਉਹਦੇ ਵਾਸਤੇ ਜੀ। ਜੋ 2.5 ਦੀ ਇਹ ਆਊਟਪੁੱਟ ਵੀ ਆਪਾਂ ਨੇ ਦੋ ਕੱਢੀਆਂ ਤਾਰਾਂ ਜੀ। ਇੱਥੇ ਲੱਗੂ ਟੂ ਵੇ ਸੁੱਚ ਜੀ, ਬਾਥਰੂਮ ਦੇ ਅੰਦਰ ਵੜਦੇ ਹਾਂ ਤਾਂ ਬਾਅਦ ਟੂ ਵੇ ਸੁੱਚ ਕੰਮ ਕਰਦਾ ਜੀ, ਅੰਦਰੋਂ ਬਾਹਰ ਨਿਕਲ ਜਾਂਦਾ ਜੀ। ਤੇ ਸਾਹਮਣੇ ਆਪਣੇ ਲਾਇਆ ਇੱਧਰ ਗੀਜ਼ਰ ਦਾ, ਗੀਜ਼ਰ ਨਾਲ ਉਹਦੇ ਉੱਪਰ ਲਾਇਆ ਆਪਣੇ ਪਾਵਰ ਪਲੱਗ ਜੀ। ਤੇ ਇੱਧਰ ਆ ਗਿਆ ਆਪਣਾ ਐਗਜ਼ੌਸਟ ਫੈਨ ਦਾ ਜੀ। ਜਦੋਂ ਆਪਾਂ ਵੜਦੇ ਹਾਂ ਜੀ ਬਾਥਰੂਮ 'ਚ, ਇੱਥੇ ਟੂ ਵੇ ਦਾ ਸੁੱਚ ਇੱਥੇ ਲਾਇਆ ਆਪਾਂ ਨੇ ਜੀ, ਨਾਲ ਦੋ ਮੋਡੂਲ ਦਾ ਬਕਸਾ ਜੀ। ਤੇ ਅੰਦਰ ਵੀ ਹੋ ਗਿਆ ਅੱਠ ਮੋਡੂਲ ਦਾ, ਉਹਦੇ ਨਾਲ ਟੂ ਵੇ ਸੁੱਚ ਹੈ। ਜਿਹੜੀ ਉਹ 1.5 ਐਮ ਦੀ ਤਾਰ ਕੱਢੀ ਸੀ ਆਪਾਂ ਨੇ, ਉਹ ਇੱਧਰ ਕੱਢੀ ਹੋਈ ਆਪਾਂ ਨੇ ਟੂ ਵੇ ਵਾਸਤੇ ਜੀ। ਇਹ ਤਾਰ ਦਾ ਜਿਹੜਾ ਟੁਕੜਾ ਸੀ ਬਚ ਗਿਆ ਸੀ ਡੱਬੇ 'ਚ, ਤਾਂ ਕਰਕੇ ਆਪਾਂ ਨੇ ਪੂਰਾ ਟੁਕੜਾ ਹੀ ਲਾਤਾ ਜੀ, ਬਾਅਦ 'ਚ ਵੱਢ ਦਾਂਗੇ ਆਪਾਂ ਨੂੰ। ਤੇ ਇੱਧਰ ਜਿਹੜਾ ਆਪਾਂ ਨੇ ਦਿੱਤਾ ਜੀ ਇਨਵਰਟਰ ਦਾ, ਇੱਥੇ ਦਿੱਤਾ ਆਪਾਂ ਨੇ ਪ੍ਰੈਸ ਵਾਸਤੇ ਜੀ ਕੱਪੜਿਆਂ ਕੁੱਪੜਿਆਂ ਨੂੰ, ਇਹਦੇ ਵਾਸਤੇ ਇੱਕ ਹੋਲਡਰ ਲਾਤਾ, ਇੱਕ ਲਾਤਾ ਬਕਸਾ ਜੀ। ਤੇ ਇੱਧਰ ਆ ਗਿਆ ਆਪਣਾ ਇਨਵਰਟਰ ਦਾ, ਇਨਵਰਟਰ ਵਾਸਤੇ ਖੁੱਲ੍ਹੀ ਜਗ੍ਹਾ ਪੂਰੀ ਐਨ ਜੀ। ਬਾਕੀ ਤਾਰ ਆਪਣਾ ਕੰਮ ਚੱਲ ਰਿਹਾ ਜੀ। 20 ਪੀਸ ਅਪ ਡਾਊਨ ਲਾਈਟਾਂ ਨੇ ਲਾਣੀਆਂ ਨੇ ਆਪਾਂ ਨੇ ਜੀ। ਅਪ ਡਾਊਨ ਦੀਆਂ ਜਿਹੜੀ ਤਾਰਾਂ ਤੂਰਾਂ ਆਪਾਂ ਪਾਉਣ ਲੱਗ ਰਹੇ ਹਾਂ ਲਾਈਟਾਂ ਦੀਆਂ ਜੀ। ਤੇ ਇੱਧਰ ਆਪਣਾ ਜੋ ਮੇਨ ਬੋਰਡ ਹੈ ਜੀ, ਫਿਲਹਾਲ ਆਪਣਾ ਕੰਪਲੀਟ ਹੋ ਗਿਆ ਜੀ। ਇੱਕ ਦੋ ਮੇਨ ਰਹਿ ਗਈ ਆਪਣੀ ਇਹ ਇਕੱਲੇ ਬਰਾਂਡੇ ਬਰਾਂਡੇ ਦੀ ਵੈਸੇ, ਬਾਕੀ ਆਪਣਾ ਸਾਰਾ ਕੰਮ ਹੋ ਗਿਆ ਜੀ। ਇਹਦਾ ਬੋਰਡ ਬੂਰਡ ਦੀ ਤਾਰ ਪਾ ਕੇ ਵੈਸੇ ਕੰਪਲੀਟ ਇੱਕ ਕੋਠੀ ਦਾ ਹੋ ਗਿਆ ਤੇ ਇੱਕ ਕੋਠੀ ਦਾ ਆਪਣਾ ਰਹਿ ਗਿਆ ਇੱਧਰ ਜੀ। ਇਹ ਡਬਲ ਪੋਰਸ਼ਨ ਦੀ ਕੋਠੀ ਹੈ ਜੀ, ਦੋ ਕੋਠੀਆਂ ਸੌਰੀ ਜੀ। ਤੇ ਇੱਧਰ ਵੀਰ ਲੈ ਅਪ ਡਾਊਨ ਲਾਈਟਾਂ ਜੀ, ਜਿਹੜੀ ਫੋਰ ਵੇ ਵਾਲੀ ਨੇ ਉਹ ਨੇ ਜੀ ਮਲਟੀ ਜੀ, ਰੰਗਦਾਰ ਜੀ। ਥ੍ਰੀ ਵੇ ਇੱਕ ਵਾਰ ਸੁੱਚ ਦੱਬੋ ਕਿਹੜਾ ਰੰਗ ਕੱਢਦੀ, ਦੂਜੀ ਵਾਰ ਤੇਰਾ, ਤੀਜੀ ਵਾਰ ਤੀਜਾ ਰੰਗ ਜੀ। ਤੇ ਅਪ ਡਾਊਨ ਨੇ ਜੀ ਬੋਰਨ ਵਾਈਟ ਜੀ। ਇਹ ਟੋਟਲ ਨੇ 20 ਪੀਸ ਜੀ, ਵਿੱਚ ਫੋਰ ਵੇ ਲਾਈਟ ਲਾ ਕੇ ਤੇ single two way up down light ਲਾ ਕੇ 20 ਪੀਸ ਨੇ ਜੀ। ਬਾਕੀ ਸਵਿੱਚ ਸੁੱਚਾਂ ਦਾ ਆਪਣਾ ਕੰਮ ਚੱਲ ਪਿਆ ਜੀ, ਬੋਰਡ ਬੂਰਡ ਕਰ ਰਹੇ ਹਾਂ ਆਪਾਂ ਤਿਆਰ ਜੀ।
ਤੇ MC ਊਮਸੀ ਲਾਵਾਂਗੇ ਆਪਾਂ 16 ਐਂਪੀਅਰ ਦੇ ਟੋਟਲ ਸਾਰੇ ਜੀ। ਜੇ ਕਿਤੇ ਕੋਈ ਏਸੀ ਊਸੀ ਵਾਲਾ ਲਾਣਾ ਪੈ ਗਿਆ ਤਾਂ ਉਹ ਲਾਵਾਂਗੇ 32 ਐਂਪੀਅਰ ਦਾ ਜੀ। ਇਹ ਜਿਹੜਾ ਪਹਿਲਾ ਰੂਮ ਹੈ, ਇਹਦਾ ਕੰਪਲੀਟ ਹੋਇਆ ਕੰਮ ਹੈ ਸਾਰਾ ਜੀ। ਉਧਰ ਆ ਗਿਆ ਆਪਣਾ ਜੀ ਪਾਵਰ ਪਲੱਗ ਏਸੀ ਵਾਸਤੇ, ਸਾਹਮਣੇ ਆ ਗਿਆ ਆਪਣਾ ਜੀ ਮੇਨ ਬੋਰਡ ਬੈੱਡ ਤੇ ਜੀ। ਇੱਥੇ ਚੱਲਣਗੇ ਆਪਣੇ ਸਾਰਾ ਕੁਛ, ਜਿਵੇਂ ਏਸੀ ਦੀ ਤਾਰ ਹੋ ਗਈ ਜੀ, ਨਾਲ ਹੋ ਗਈ ਜੀ ਆਪਣੇ ਟੂ ਵੇ ਬੱਲਮ ਜੀ, ਇੱਕ 0 ਵਾਟ ਦਾ ਬੱਲਮ ਜੀ, ਪੀਲੇ ਰੰਗ ਦੀ ਪਾਈ ਆਪਾਂ ਨੇ ਪੱਖੇ ਵਾਸਤੇ ਰੈਗੂਲੇਟਰ ਜੀ। ਤੇ ਤੀਜੀ ਤਾਰ ਆ ਜਿਹੜੀ ਆਪਣੇ ਚਿੱਟੀ ਪਾਈ ਆਪਾਂ ਨੇ LCD, LCD ਸਾਹਮਣੇ ਲੱਗੂਗੀ ਜੀ ਉੱਥੇ, ਤੇ ਸਵਿੱਚ ਆਪਣਾ ਇੱਥੇ ਬੈੱਡ ਦੇ ਉੱਪਰ ਹੈ ਜੀ। ਇਹੀ ਸਾਹਮਣੇ ਲਾਵੇਂ ਆਪਾਂ ਚਾਰ ਉਹਦੀ ਸੀਟ ਬੰਦ ਕਰਦੇ ਹਾਂ, ਕਈ ਪੁਆਇੰਟ 'ਚ ਉੱਥੇ ਡੱਬੀ ਆਉਂਦੀ ਹੁੰਦੀ ਜੀ, ਤੇ ਜੋ ਪੁਰਾਣਾ ਲੱਕੜ ਦਾ ਬਕਸਾ ਉਹ ਵੀ ਕੱਟੇ ਜਾਊ, ਬੰਦ ਹੋ ਜਾਊਗਾ ਜੀ। ਇੱਧਰ ਆਪਾਂ ਨੇ ਬਾਹਰ ਕੱਢਤੇ ਜੀ ਬਾਥਰੂਮ ਦੇ ਜੋ ਦੋ ਮਡੂਲ ਦੀ ਹੈ, ਟੂ ਵੇ ਸਵਿੱਚ ਕੱਢਾਂਗੇ, ਇੱਕ ਅੰਦਰ ਹੈ ਜੀ, ਇੱਕ ਬਾਹਰ ਜੀ। ਬਾਕੀ ਗੀਜ਼ਰ ਗੂਜ਼ਰ ਦੇ ਪੁਆਇੰਟ ਸਾਰਾ ਕੁਛ ਆਪਾਂ ਨੇ ਕੰਪਲੀਟ ਕਰਕੇ ਐਗਜ਼ੌਸਟ ਫੈਨ ਦਾ ਤੇ ਪੱਖੇ ਦਾ ਜੀ, ਬੱਲਮ ਦਾ ਆਪਾਂ ਨੇ ਸਾਰਾ ਕੰਪਲੀਟ ਕਰਤਾ ਕੰਮ ਜੀ। ਇੱਥੇ ਰਸੋਈ ਦਾ ਵੀ ਹੋ ਗਿਆ ਆਪਣਾ ਕੰਪਲੀਟ ਕੰਮ ਸਾਰਾ ਜੀ। ਤੇ ਆ ਗਿਆ ਆਪਾਂ ਡਰਾਇੰਗ ਰੂਮ 'ਚ ਜੀ। ਡਰਾਇੰਗ ਰੂਮ ਦਾ ਕੰਮ ਵੀ ਐਂ ਹੈ ਜੀ, ਉਵੇਂ ਜੀ। LCD ਦੀ ਇੱਥੇ ਵੈਸੇ ਇੱਥੇ ਸੁੱਚ ਲੱਗਣਗੇ। ਬਾਕੀ ਉੱਧਰ ਆ ਗਿਆ ਇੱਕ ਜੀ ਸੋਫੇ ਸੂਫੇ ਦੇ ਜੀ ਪੁਆਇੰਟ ਜੀ, ਸਾਹਮਣੇ ਆ ਗਿਆ ਆਪਣਾ ਏਸੀ ਦਾ ਜੀ, ਤੇ ਇੱਧਰ ਆ ਗਿਆ ਆਪਣਾ ਮੇਨ ਬੋਰਡ ਬਣਨ ਸਾਰਾ ਜੀ। ਤੇ ਇਹਦੇ ਵਿੱਚ ਦੀ ਕੱਢੀ ਆਪਾਂ ਨੇ ਸਾਈਡ ਵਿੱਚ ਦੀ ਇਨਵਰਟਰ ਤੇ ਪ੍ਰੈਸ ਬਾਕਸ ਦੀ ਤਾਰ ਜੀ।
कितने महीने, 6 मਹੀਨੇ ਹੋਏ ਕਰਾ ਰੱਖੀ ਹੈ।
ਤੇ ਅਪ ਡਾਊਨ ਲਾਈਟਾਂ ਆਪਣੀਆਂ ਆ ਗਈ ਸੀ, ਉਹ ਲਾਉਣ ਲੱਗ ਰਹੇ ਸੀ ਆਪਾਂ, ਲਾਉਂਦੇ ਆਪਾਂ ਲੈਵਲ ਕਰਕੇ ਜੀ, ਉੱਚੇ ਨੀਚੇ ਦੇ ਹਿਸਾਬ ਨਾਲ ਜੀ। ਉੱਪਰ ਲੱਗਣੀਆਂ ਆਪਣੀਆਂ ਜੀ ਛੇ, ਸੱਤ, ਅੱਠ ਲਾਈਟਾਂ ਲੱਗਣੀਆਂ ਅਪ ਡਾਊਨ ਜੀ ਆਪਣੀਆਂ। ਇਹ ਰੰਗਦਾਰ ਲਾਈ ਨਹੀਂ ਆਪਾਂ ਨੇ, ਲਾਈਆਂ ਨੇ ਕੱਲੀਆਂ ਬੋਰਨ ਵਾਈਟ ਜੀ। ਰੰਗਦਾਰ ਆਪਾਂ ਲਾਵਾਂਗੇ ਦੋ 4x4 ਜੀ। ਅਪ ਡਾਊਨ ਲਾਈਟ ਜਿਹੜੀ ਜੀ ਚਾਰੇ ਪਾਸੇ ਲਾਈਟ ਮਾਰਦੀ ਉਹ ਜੀ। ਅੱਜ ਸਾਡਾ ਦੂਜਾ ਦਿਨ ਹੈ ਜੀ। ਕੱਲ੍ਹ ਵਾਲਾ ਦਿਨ ਸਾਲਾ ਐਂ ਲੰਘ ਗਿਆ ਸਾਡਾ ਸਾਰਾ ਜੀ। ਕੰਮ ਸੀ ਸਾਡੇ ਕੋਲੇ ਕੰਪਲੀਟਾਂ ਕਈ ਦੀ ਜੀ, ਤਾਂ ਕਰਕੇ ਕੰਪਲੀਟਾਂ ਕਰਦੇ ਕਰਦੇ ਜੀ ਵਾਇਰਿੰਗ ਦਾ ਕੰਮ ਅੱਧ ਵਿਚਾਲੇ ਰਹਿ ਗਈ ਸੀ ਕੱਲ੍ਹ। ਅੱਜ ਸਾਨੇ ਕੰਪਲੀਟ ਕਰਤੀ ਵਾਇਰਿੰਗ ਇੱਕ ਕੋਠੀ ਜੀ। ਦੂਜੀ ਕੋਠੀ ਜਿਹੜੀ ਜੀ ਉਹ ਕਰਾਂਗੇ ਸਵੇਰੇ ਜੀ, ਕਿਉਂਕਿ ਉਹ ਸਾਹਮਣੇ ਜਿਹੜਾ ਮੋਂਟੀ ਉੱਥੇ ਜੀ ਪਰਸ ਲਾਇਆ ਜੀ ਤਾਜ਼ਾ ਤਾਜ਼ਾ, ਉੱਥੇ ਘੋੜੀ ਲੱਗਦੀ ਨਹੀਂ ਹੈਗੀ, ਤਾਂ ਕਰਕੇ ਕੱਲ੍ਹ ਨੂੰ ਕੰਮ ਚੱਲੂ ਸਾਡਾ ਉੱਥੇ ਜੀ।
ਬਾਕੀ ਇੱਥੇ ਲਾਵਾਂਗੇ LED light ਜੀ ਵਿਚਾਲੇ ਆਪਾਂ, ਜਿਹੜੀ ਛੱਤ ਦਾ ਮਲਟੀ ਕਲਰ ਦਿਖਾਊਗੀ ਸਾਰੀ ਜੀ। ਆਹ ਪੁਆਇੰਟ 'ਚ ਉੱਧਰ ਸਾਹਮਣੇ ਜੀ। ਆਹ ਬਾਈ ਦੇ ਕਰਿਆ ਆਪਾਂ ਨੇ ਕੰਮ ਜੀ, ਸੰਦੀਪ ਸਿੰਘ ਜੀ, ਪਿੰਡ ਬਾਲਗੜ੍ਹ ਜੀ। ਕਿਰਪਾਨਾਂ ਚੱਲ ਰਹੀਆਂ ਬੇਟੇ, ਘੁੱਟਰ ਲਾ ਰੱਖਿਆ ਨਾ ਉਸ ਬਾਅਦ। ਬਾਈ ਜਿਹੜੇ ਉੱਪਰਲੇ ਪੋਰਸ਼ਨ ਦੀ ਆਪਣੀ ਅਪ ਡਾਊਨ ਪਹਿਲਾਂ ਲਾਈਟਾਂ ਤੁਹਾਨੂੰ ਦੱਸੀਆਂ, ਉਹ ਲੱਗ ਗਈਆਂ ਜੀ। ਹੁਣ ਲਾ ਰਹੇ ਆਪਾਂ ਥੱਲੇ ਜੀ। ਥੱਲੇ ਲੱਗਣਗੀਆਂ ਅਪ ਡਾਊਨ ਲਾਈਟਾਂ ਚਾਰੇ ਪਾਸੇ ਸਾਹਮਣੇ ਫਰੰਟ ਫਰੰਟ ਦੇ। ਤੇ ਇੱਧਰ ਤਾਰਾਂ ਤੂਰਾਂ ਪਾਤੀਆਂ ਆਪਾਂ ਨੇ ਜੀ, ਲਾਉਣ ਲੱਗ ਰਿਹਾ ਵੀਰ ਅਪ ਡਾਊਨ ਲਾਈਟ ਜੀ। ਇੱਧਰ ਲਾਈ ਆਪਾਂ ਨੇ ਦੇਖੋ ਜੀ, ਤੇ ਥੱਲੇ ਲਾਈ ਆਪਾਂ ਨੇ 4 ਵੇ ਜੀ। ਇਹ ਲਾਈ ਹੈ ਮਲਟੀ ਆਪਾਂ ਨੇ ਜੀ। ਤੇ ਇਹਦਾ ਵਿਊ ਐਂ ਜੀ, ਇਹ ਦੇਖੋ ਜੀ, ਇੱਕ ਇੱਧਰ ਇੱਕ ਇੱਧਰ, ਬਾਕੀ ਕੌਲਿਆਂ ਦੇ ਆ ਜਾਣਗੇ, ਉੱਧਰ ਆ ਜਾਣਗੇ। ਇੱਧਰ ਆਪਣੇ ਚਾਰੇ ਪਾਸੇ ਇੱਧਰ ਵੀ ਲਾਤੀਆਂ ਜੀ, ਉਹ ਚਾਰੇ ਪਾਸੇ ਸੌਰੀ, ਮਤਲਬ ਸਾਰੀ ਕੰਧ ਤੇ ਜੀ, ਕਹਿਣ ਦਾ ਭਾਵ ਹੈ ਜੀ। ਇੱਧਰ ਵੀ ਲਾਤੀਆਂ ਜੀ। ਵਿਊ ਆਪਣਾ ਜਿਹੜਾ ਕੋਠੀ ਦਾ ਸਾਰਾ ਜੀ ਐਂ ਬਣਦਾ। ਜਿਹੜੀ ਆਪਾਂ ਨੇ ਉੱਪਰ ਲਾਈਟਾਂ ਲਾਈ ਦੀਆਂ ਜੀ, ਉਹਦੇ ਨਾਲ ਦੀ ਥੱਲੇ ਲਾਣੇ, ਪਰ ਇੱਥੇ ਲੱਗ ਰਹੀ 4 ਵੇ ਲਾਈਟ ਜੀ ਨਾਲ ਤੇ 2 ਵੇ ਜੀ। ਤੇ ਉੱਪਰ ਲੱਗੇ ਨੇ ਆਪਣੇ ਅਪ ਡਾਊਨ ਲਾਈਟਾਂ ਸਾਰੀਆਂ ਜੀ। ਮੇਨ ਬੋਰਡ ਇੱਕ ਚੱਲ ਪਿਆ ਆਪਣਾ, ਕੰਪਲੀਟ ਹੋ ਗਿਆ ਜੀ, ਮਤਲਬ ਕਹਿਣ ਦਾ ਭਾਵ ਜੀ ਵਾਇਰਿੰਗ ਵੂਰਿੰਗ ਪਾਤੀ ਜੀ। ਤੇ ਦੂਜਾ ਹਲੇ ਆਪਾਂ ਨੇ ਛੇੜਿਆ ਨਹੀਂ ਹੈਗਾ, ਕਿਉਂਕਿ ਦੀਵਾਲੀ ਦਾ ਸੀਜ਼ਨ ਚੱਲ ਰਿਹਾ ਸਾਡਾ ਵੀ, ਨਾਲ ਨਾਲ ਲੜੀਆਂ ਦਾ ਤੇ ਐਰਾ ਵਗੈਰਾ ਜੀ। ਪਹਿਲਾਂ ਹੀ ਲੋਕ ਜੀ ਰਿਪੇਅਰਾਂ ਰਪੂਰਾਂ ਕਰਾਉਣ ਲੱਗ ਗਏ ਜੀ। ਇਸ ਕਰਕੇ ਜੀ ਕੰਮ ਥੋੜ੍ਹਾ ਜਿਹਾ ਲੇਟ ਹੋ ਰਿਹਾ, ਕਿਉਂਕਿ ਗੀਜ਼ਰ ਰਿਪੇਅਰ ਕਦੇ ਕੁਛ ਕਰਨ ਜਾਣਾ ਪੈਂਦਾ ਸਾਨੂੰ ਅਲੱਗ ਅਲੱਗ ਕੰਮਾਂ 'ਤੇ ਜੀ। ਉਹ ਵੀ ਕੰਮ ਜ਼ਰੂਰੀ ਤੇ ਇਹ ਵੀ ਕੰਮ ਜ਼ਰੂਰੀ ਹੈ। ਬਾਈ ਆਪਣਾ ਅੱਜ ਤੀਜਾ ਦਿਨ ਹੈ ਜੀ, ਫਿਟਿੰਗ ਕਰ ਰਹੇ ਜਿਹੜੀ ਕੋਠੀਆਂ ਡਬਲ 'ਚ ਜੀ। ਤੀਜਾ ਦਿਨ ਇਸ ਕਰਕੇ ਹੋ ਗਿਆ ਕਿ ਇਸ ਦੀਵਾਲੀ ਦਾ ਸੀਜ਼ਨ ਚੱਲ ਰਿਹਾ ਆਪਣਾ ਜੀ, ਨਾਲ ਨਾਲ ਆਪਾਂ ਨੂੰ ਕੰਮ ਕਰਨੇ ਪੈਂਦੇ ਨੇ ਕਈ। ਜ਼ਿਆਦਾਤਰ ਆਪਾਂ ਨੂੰ ਗੈਸ ਗੀਜ਼ਰ ਹੋ ਗਏ ਜਾਂ ਬਿਜਲੀ ਵਾਲੇ ਗੀਜ਼ਰ ਹੋ ਗਏ ਜਾਂ ਹੋਰ ਰਿਪੇਅਰਾਂ ਹੋ ਗਈਆਂ ਜੀ। ਦੀਵਾਲੀ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਛੋਟੇ ਛੋਟੇ ਫਿਟਿੰਗਾਂ ਰਹਿ ਰਹੀਆਂ ਨੇ, ਕੰਮ ਆਪਣੇ ਬਹੁਤ ਜੀ, ਉਹ ਕਰੀ ਜਾਂਦੇ, ਇਸ ਕਰਕੇ ਲੇਟ ਹੋ ਗਿਆ ਕੰਮ। ਨਹੀਂ ਆਪਣਾ ਕੰਮ ਤੇ ਸਾਰਾ 3 ਦਿਨਾਂ ਦਾ ਪ੍ਰੋਸੈਸ ਜੀ। ਤੇ ਜੋ ਆਪਾਂ ਇਹ ਪਾਉਣ ਲੱਗ ਰਹੇ, ਜਿਵੇਂ ਡਬਲ ਤਾਰ ਹੋ ਗਈ ਲਾਲ ਜੀ, ਫੇਸ ਜੀ, ਤੇ ਨਿਊਟਰਲ ਹੋ ਗਈ ਡਬਲ ਜੀ, ਤੇ ਇਨਵਰਟਰ ਦੀ ਡਬਲ ਹੋ ਗਈ ਤਾਰ ਜੀ। ਇਹ ਇਸ ਕਰਕੇ ਪਾ ਰਹੇ ਹਾਂ ਆਪਾਂ, ਜਿਵੇਂ ਉੱਪਰ ਪੱਖਾ ਹੁੰਦਾ ਜੀ, ਫੈਨ ਬਾਕਸ ਹੋ ਗਿਆ ਜਾਂ ਇੱਕ ਉੱਧਰ ਬਕਸਾ ਹੋ ਗਿਆ ਪਰਲੀ ਸਾਈਡ ਜੀ। ਆਪਾਂ ਇੱਕ ਬਕਸੇ ਤੋਂ ਦੂਜੇ ਬਕਸੇ 'ਚ ਆ ਗਈ ਤਾਰ ਐ, ਫਿਰ ਉਹ ਤੋਂ ਇੱਥੋਂ ਹੀ ਚੱਕ ਕੇ ਜੀ ਤਾਰ ਦੂਜੇ ਬਕਸੇ ਠੋਕਦੇ ਹਾਂ ਆਪਾਂ ਜੀ। ਤੇ ਇਕੱਲੇ ਉੱਪਰ ਪੱਖੇ ਵਾਸਤੇ ਨਿਊਟਰਲ ਰੱਖਦੇ ਹਾਂ ਆਪਾਂ ਇਕੱਲੀ ਜੀ, ਉਹ ਵੀ ਸਪੈਸ਼ਲ ਪਾਉਂਦੇ ਹਾਂ। ਕੋਈ ਜੋੜ ਨਹੀਂ ਫੈਨ ਬਾਕਸ 'ਚ ਕਿਤੇ ਵੀ ਹਿਸਾਬ ਦਾ ਕੋਈ ਜੋੜ ਨਹੀਂ ਹੈਗਾ।
ਇੱਧਰ ਆਪਾਂ ਨੇ ਜਿਹੜਾ ਅੰਦਰ ਕਰਿਆ ਟੂਬੇ ਵਾਲਾ ਕਰਿਆ, ਉੱਪਰ ਪੌੜੀਆਂ ਚੜ੍ਹਦੇ ਸਾਰੇ ਜੀ। ਤੇ ਉੱਧਰ ਸਾਈਡ 'ਚ ਕਰਤਾ ਇਨਵੇਟਰ, ਇੰਨੀ ਕੁ ਜਗ੍ਹਾ ਪਈ ਉਹਨਾਂ ਦੀ, ਇੱਥੇ ਇਨਵੇਟਰ ਆ ਜੂ। ਤੇ ਇਨਵੇਟਰ ਦਾ ਆਪਾਂ ਨੇ ਸ਼ਾਇਦ ਥੱਲੇ ਵੀ ਕਰਿਆ ਇੱਕ ਜੋ ਪੌੜੀ ਥੱਲੇ ਉੱਥੇ ਜੀ, ਉਹ ਅਲੱਗ ਤੋਂ ਕਰਿਆ ਜੀ ਆਪਾਂ ਨੇ। ਹੁਣ ਟੀ ਦਾ ਇਹ ਕਰਿਆ ਆਪਾਂ ਨੇ, ਇਹ ਥੋੜ੍ਹਾ ਜਿਹਾ ਆਪਾਂ ਨੇ ਫੈਨ ਬਾਕਸ ਸਾਈਡ 'ਚ ਲਾਇਆ, ਕਿਉਂਕਿ ਘੋੜੀ ਇੰਨੀ ਕੁ ਜਗ੍ਹਾ 'ਤੇ ਲੱਗਦੀ ਤੇ ਅੱਗੇ ਸਿਸਟਮ ਲਾਉਣ ਨੂੰ ਹੈ ਨਹੀਂ ਤੇ ਕੋਈ, ਬਾਹਰ ਰੱਖ ਲਿੱਤਾ ਗਿਆ। ਤੇ ਉੱਪਰ ਕਈ ਬੈਂਡ ਆ ਰਹੇ ਸੀ ਅਲੱਗ, ਜਿਵੇਂ ਉਹਦਾ ਸਪੈਸ਼ਲ ਬੈਂਡ ਕੱਢਿਆ ਜੀ ਆਪਾਂ ਨੇ ਫੈਨ ਬਾਕਸ ਦਾ, ਵੀ ਕੱਲ੍ਹ ਨੂੰ ਘੋੜੀ ਪੌੜੀ ਦੀ ਦਿੱਕਤ ਨਾ ਕਰੇ। ਤੇ ਇਹਦਾ ਵੀ ਸਪੈਸ਼ਲ ਕੱਢਿਆ ਇੱਧਰੋਂ ਜੀ, ਤੇ ਇੱਕ ਪਰੋਂ ਆ ਰਿਹਾ, ਉਹਦੇ ਵੀ ਸਪੈਸ਼ਲ ਇੱਥੇ ਬੈਂਡ ਇਕੱਠੇ ਹੋ ਗਏ ਚਾਰ ਜੀ। ਤੇ ਇੱਕ ਉੱਪਰ ਬਾਗੀ ਤਾਰ ਜੀ, ਉਹ ਭੇਜੀ ਆਪਾਂ ਨੇ ਵਾਟਰ ਵੈਲ ਜੋ ਹੁੰਦੀ ਲਾਉਣ ਵਾਲੀ ਜੀ, ਆਪਣੀ ਸੁਚੇਤ ਕਰਨ ਵਾਲੀ, ਉਹ ਲਾਈ ਹੈ ਜੀ ਉੱਪਰ ਸਿੱਧੀ ਤਾਰ ਭੇਜਤੀਆਂ ਦੋ ਜੀ ਅਰਥ ਦਾ। ਹੁਣ ਅੱਜ ਛੇੜਾਂਗੇ ਪਰਲੀ ਕੋਠੀ ਦਾ ਕੰਮ। ਵੈਸੇ ਤਾਰਾਂ ਤੂਰਾਂ ਦਾ ਪਾਤੀ ਆਪਾਂ ਨੇ ਉੱਧਰ ਜੀ, ਕੁਛ ਕੁ ਕੁਛ ਕੁ ਰਹਿ ਗਈਆਂ ਆਪਣੀ, ਉਹ ਆਪਾਂ ਫਿਰ ਨਾਲ ਦੀ ਨਾਲ ਨਿਬੇੜ ਕੇ ਕੰਮ ਜੀ, ਉਹ ਵੀ ਕੰਮ ਦੀ ਆਪਾਂ ਸਾਰੀ ਅਪਡੇਟ ਕਰਾਂਗੇ ਜੀ ਆਪਾਂ। ਅਪ ਡਾਊਨ ਲਾਈਟਾਂ ਆਪਣੇ ਸਾਰੀਆਂ ਫਿਲਹਾਲ ਫਿਲਹਾਲ ਲੱਗ ਗਈਆਂ ਜੀ, ਕੁਛ ਕੁ ਰਹਿ ਗਈਆਂ, ਉਹ ਆਪਾਂ ਨਾਲ ਦੀ ਨਾਲ ਲਾਉਂਦੇ ਰਵਾਂਗੇ ਜੀ। ਦੇਖੋ ਜਿਵੇਂ ਫੈਨ ਬਾਕਸ ਲਾ ਕੇ ਆਪਾਂ ਇੱਥੇ ਘੋੜੀ ਹੋ ਜੂਗੀ ਆਪਣੀ ਜੀ, ਤੇ ਬੜੇ ਆਰਾਮ ਨਾਲ ਹੱਥ ਪਾਉ ਦਿੰਦਾ। ਕਈ ਵੀਰ ਕਹਿੰਦੇ ਨੇ ਵੀ ਸੈਂਟਰ ਜੀ ਲਾਓ ਜਿਵੇਂ ਥੱਲੇ ਜੀ, ਉੱਥੇ ਘੋੜੀ ਪੌੜੀ ਦਾ ਕਿਉਂਕਿ ਕਿਤੇ ਵਿੰਡੋ ਵੁੰਡੋ ਹੋਵੇ ਆਪਾਂ ਪਾ ਲੈਂਦੇ ਹਾਂ ਪੈਡ ਪੂਡ ਲਾ ਕੇ ਚਾਲੀਆਂ ਚੁਲੀਆਂ ਪਾ ਕੇ, ਪਰ ਇੱਥੇ ਸਿਸਟਮ ਹੈ ਨਹੀਂ ਕੋਈ, ਬੰਦ ਹੈ ਬਿਲਕੁਲ ਜੀ, ਤੇ ਗਿਰਨ ਦਾ ਵੀ ਖਤਰਾ। ਇਸ ਕਰਕੇ ਆਪਾਂ ਨੇ 2-3 ਇੰਚ ਦਾ ਇੱਧਰ ਫਰਕ ਪਾਤਾ ਵੀ ਘੋੜੀ 'ਚ ਹੱਥ ਹੁੱਥ ਪਹੁੰਚ ਜਾਏ ਆਪਣਾ ਸਹੀ ਤਰੀਕੇ ਨਾਲ ਜੀ। ਬਾਕੀ ਪਹੁੰਚੋ ਤਾਂ ਬੜੀ ਮੁਸ਼ਕਲ ਨਾਲ, ਪਰ ਪਹੁੰਚ ਜੂਗਾ ਸਹੀ ਜੀ, ਕਿਉਂਕਿ ਸਫਾਈ ਕਰੀਏ ਸਾਨੂੰ ਤਾਂ ਕਰਕੇ ਪਤਾ ਲੱਗਿਆ ਸਾਨੂੰ। ਤੇ ਇੱਕ ਇੱਧਰ ਦੱਬ ਗਈ ਦੀ ਆਪਣੀ ਡੱਬੀ ਅੰਦਰ ਜੀ, ਪਾਣੀ ਪੂਣੀ ਪਾ ਕੇ ਪਤਾ ਲੱਗਿਆ ਤਾਂ ਕੱਢੀਏ ਜੀ। ਸਿਸਟਮ ਇਹਦਾ ਵੀ ਉਵੇਂ ਹੈ ਜੀ, ਥੱਲੇ ਇਨਵੇਟਰ ਦਵਾਂਗੇ ਇੱਕ, ਇੱਕ ਉੱਪਰ ਦਵਾਂਗੇ ਇਨਵੇਟਰ ਦਾ ਜੀ।
ਅੱਧੇ ਬਣ ਗਿਆ। ਮੈਂ ਤਾਂ ਵੀ ਮੋਟੇ ਮੋਟੇ
ਚਲੋ ਜੀ, ਦੂਜੇ ਕਮਰੇ ਦਾ ਕੰਮ ਕਰਤਾ ਆਪਾਂ ਨੇ ਸਟਾਰਟ ਜੀ। LCD ਲੱਗ ਰਹੀ ਸੀ, ਉਹ ਉਤਾਰ ਕੇ ਰੱਖਤੀ ਆਪਾਂ ਨੇ, ਤਾਰਾਂ ਤੂਰਾਂ ਪਾਤੀਆਂ। ਉਹ ਤੋਂ ਬਾਅਦ ਕਰ ਰਹੇ ਆਪਾਂ ਵਾਇਰਿੰਗ ਦਾ ਕੰਮ ਜੀ। AC ਪਹਿਲਾਂ ਲੱਗ ਰਿਹਾ ਸੀ ਤੇ ਪੁਆਇੰਟ ਸਾਹਮਣੇ ਆਪਾਂ ਨੇ ਛੱਡਿਆ ਉਹਦਾ ਜੀ, ਦੋ ਮੋਡੂਲ ਦਾ ਬਕਸਾ ਜੀ, ਉੱਥੇ ਲਾਵਾਂਗੇ ਪਾਵਰ ਪਲੱਗ ਜੀ। ਵਾਇਰਿੰਗ ਵੂਰਿੰਗ ਇਹਦੀ ਫਿਲਹਾਲ ਫਿਲਹਾਲ ਹੋ ਗਈ ਜੀ ਇੱਕ ਪਾਸੇ ਦੀ, ਤੇ ਇੱਕ ਪਾਸਾ ਬੋਰਡ ਰਹਿ ਗਿਆ ਮੇਨ ਜਿਹੜਾ ਆਪਾਂ ਨੇ ਬੈੱਡ 'ਤੇ ਲਾ ਰੱਖਿਆ ਇਹਦੇ ਨਾਲ ਜੀ। ਸਾਹਮਣੇ ਹੈ ਬੈੱਡ ਤੇ ਉਹਦੇ ਸਾਹਮਣੇ ਲੱਗੂਗੀ LCD ਜੀ। ਦੂਜੀ ਕੋਠੀ ਦਾ ਕੰਮ ਆਪਾਂ ਨੇ ਛੇੜਤਾ ਜੀ, ਥੋੜ੍ਹਾ ਥੋੜ੍ਹਾ ਵਾਇਰਿੰਗ ਦਾ ਕੰਮ ਹੋਇਆ, ਪਰ ਇੱਧਰ ਆਪਾਂ ਨੇ ਵਾਇਰਿੰਗ ਨਿਬੇੜਤੀ ਜੀ। ਤੇ ਇੱਧਰ ਪਾਏ ਜਿਹੜੀ ਆਪਾਂ ਨੇ ਵਾਇਰਿੰਗ ਜੀ, ਕਮਰੇ 'ਚ ਪਾਉਣ ਲੱਗ ਰਹੇ ਆਪਾਂ। ਫਸਟ ਬੈੱਡਰੂਮ ਵੀ ਆਪਾਂ ਨੇ ਨਿਬੇੜਤਾ ਜੀ। ਇਹ ਤਾਰ ਪਾਈ ਆਪਾਂ ਨੇ ਜਿਵੇਂ ਬਕਸਾ ਟੂ ਬਕਸਾ ਪਾਈ ਹੈ ਜੀ, ਕੋਈ ਜੋੜ ਜਾੜ ਨਹੀਂ ਲਾਇਆ ਜੀ, ਡਬਲ ਡਬਲ ਤਾਰਾਂ ਪਾਈ ਨੇ ਜੀ। ਤਾਰਾਂ ਥੋੜ੍ਹੀ ਜ਼ਰੂਰ ਲੱਗਦੀਆਂ ਨੇ ਜੀ, ਕੱਲ੍ਹ ਨੂੰ ਰਿਪੇਅਰ ਰਿਪੂਰ ਨਹੀਂ ਹੁੰਦੀ ਇਹਦੀ ਫਿਰ ਜੀ।
ਜਿਵੇਂ ਜੋੜ ਲਾ ਤੇ ਆਪਾਂ ਨੇ ਕੋਈ ਨੁਕਸਾਨ ਹੋ ਜਾਂਦਾ ਜੀ, ਕੋਈ ਖਰਾਬੀ ਆਉਂਦੀ ਹੈ, ਦਿੱਕਤ, ਕੋਈ ਜੋੜ ਜੂੜ ਲੱਗਣ ਦਾ, ਕਈਆਂ ਦਾ ਘਰਾਂ ਘੁਰਾਂ 'ਚ ਅੱਗ ਲੱਗ ਜਾਂਦੀ ਵੀ ਜੋੜਾਂ ਕਰਕੇ, ਪੱਖੇ ਸਪਾਰਕ ਕਰਕੇ ਜੀ। ਇਹ ਸਿਸਟਮ ਨਹੀਂ ਹੁੰਦਾ, ਇਸ ਕਰਕੇ ਡਬਲ ਡਬਲ ਪਾਉਣ ਲੱਗ ਗਏ ਜੀ ਆਪਾਂ। ਜਿਵੇਂ ਇਹ ਬਕਸੇ ਚੱਕੀ ਆਪਾਂ ਨੇ ਜੀ, ਇਹ ਐਂ ਕਰਕੇ ਆਹ ਬਕਸੇ 'ਚ ਮਾਰੀ, ਇਹ ਬਕਸੇ ਚੱਕ ਕੇ ਐਂ ਕਰਕੇ ਜੀ ਉਹ ਬਕਸੇ 'ਚ ਮਾਰੀ, ਐਂ ਸਿਸਟਮ ਹੈ ਜੀ। ਕੱਲਾ ਐਫ ਐਸ ਮੈਨ ਬਾਕਸ 'ਚ ਹੀ ਕਰਾਂਗੇ ਆਪਾਂ, ਉਹ ਵੀ ਸਿੱਧੀ ਤਾਰ ਆਊਗੀ, ਕੋਈ ਜੋੜ ਜੂੜ ਤਾਂ ਘੱਟੇ ਹੋਣਗੇ ਜੀ। ਪੱਖੇ 'ਚ ਵੀ ਇੱਕ ਇੱਕ ਜੋੜ ਹੋਊਗਾ ਪੱਖੇ ਪੱਖੇ ਦਾ ਜੀ।
ਚੱਲ।
ਗਲਤ ਮਾਰੇ। ਉਹ ਸੀਟਾਂ ਬੜੀਆਂ ਨਹੀਂ ਹੈ।
ਇਨਵਰਟਰ ਵਾਲੀਆਂ ਕਦੇ LCD ਵਾਲੀ।
ਉਹ
ਮੈਂ ਇੱਧਰ ਨਹੀਂ ਬਰੇ ਮੋਬਾਈਲ ਲਿਆ ਜੀ।
ਬਾਈ, ਆਪਣਾ ਫਿਲਹਾਲ ਪਹਿਲੀ ਜੋ ਕੋਠੀ ਸੀ ਉਹਦਾ ਕੰਮ ਫਾਈਨਲ ਹੋ ਗਿਆ। ਆਪਾਂ ਕਰ ਰਹੇ ਹਾਂ ਐਮਸੀ ਬਾਕਸ ਤਿਆਰ ਜੀ। ਜਿਹੜਾ ਆਪਾਂ ਮੇਨ ਬਾਕਸ ਤਿਆਰ ਕਰਿਆ ਜੀ, ਇਹਦੀ ਏਸੀ ਦੀ ਤਾਰ ਆਪਾਂ ਨੇ ਅਲੱਗ ਕੱਢਤੀਆਂ, ਬਾਕੀ ਤਾਰ ਆਪਾਂ ਕਰਾਂਗੇ ਐਮਸੀ ਰਾਹੀਂ ਜੀ। ਤੇ ਜਿਹੜੀ ਬੈੱਲ ਦੀ ਤਾਰ ਦੀ ਆਪਾਂ ਨੇ ਬਾਹਰ ਛੱਡਤੀ, ਜਦ ਲੋੜ ਪਈ ਤਾਂ ਆਪਾਂ ਬਾਹਰ ਬੈੱਲ ਕੱਢ ਕੇ ਲਾ ਸਕਦੇ ਹਾਂ ਜੀ। ਤੇ ਆਪਾਂ ਨੇ ਮੇਨ ਤਾਰ ਪਾਈ ਹੈ ਕੇਬਲ PVC ਪਾਈ 10 mm ਦੀ ਜੀ। ਤੇ ਇਨਵਰਟਰ ਦੀ ਤਾਰ ਆਪਾਂ ਨੇ ਬਲੈਕ ਕਲਰ ਦੀ, ਤੁਹਾਨੂੰ ਪਤਾ ਹੀ ਹੈ ਜੀ। ਤੇ ਲਾਲ ਪਾਈ ਹੈ ਫੇਜ਼ ਤੇ ਨੀਲੀ ਪਾਈ ਨਿਊਟਰਲ ਜੀ ਆਪਾਂ ਨੇ। ਕੰਮ ਆਪਣਾ ਇੱਕ ਕੋਠੀ ਦਾ ਹੋ ਗਿਆ ਤੇ ਇੱਕ ਦਾ ਰਹਿ ਗਿਆ ਜੀ। ਬਸ ਵੀ। ਕੰਮ ਆਪਣਾ ਕੰਪਲੀਟ ਹੋ ਗਿਆ ਸਾਰਾ ਜੀ। ਦੋਨੇ ਜੋ ਪੋਰਸ਼ਨ ਸੀ, ਦੋ ਕੋਠੀਆਂ ਸੀ, ਉਹਨਾਂ ਦਾ ਕੰਮ ਕੰਪਲੀਟ ਹੋ ਗਿਆ ਬਿਲਕੁਲ ਜੀ। ਦੋਨਾਂ ਦੇ ਮੇਨ ਬੋਰਡ ਵੜ ਗਏ ਜੀ। ਮੇਨ ਬੋਰਡ ਬਣ ਕੇ ਤਿਆਰ ਨੇ ਜੀ, ਲਾਈਟ ਚਾਲੂ ਹੈ ਜੀ। ਇਸ ਦੀ ਆਪਾਂ ਨੇ ਚੈੱਕ ਕਰਤੀ, ਵੈਸੇ ਕੱਟ ਰੱਖੀ ਹੈ ਜੀ, ਕੋਈ ਕੰਮ ਸੀ ਛੋਟਾ ਜਿਹਾ। ਤੇ ਇੱਧਰਲਾ ਹੋ ਗਿਆ ਕੰਮ ਜੀ ਕੰਪਲੀਟ ਜੀ। ਤੇ ਆਪਾਂ ਨੇ ਜੋ ਸੁੱਚ ਲਾਉਂਦੇ ਹਾਂ, ਪਹਿਲਾਂ ਬੱਲਮ ਦਾ ਹੀ ਲਾਉਂਦੇ ਹਾਂ ਜੀ ਆਪਾਂ, ਬਾਕੀ ਅਲੱਗ ਅਲੱਗ। ਇਹ ਆ ਗਿਆ ਇਹਨਾਂ ਦਾ ਕਿਚਨ ਜੀ। ਕਿਚਨ ਚ ਲਾਈ ਆਪਾਂ ਨੇ ਜੀ ਡੋਰ ਵੈਲ, ਸੌਰੀ, ਵਾਟਰ ਵੈਲ ਜੀ, ਜਿਹੜੀ ਪਾਣੀ ਨੂੰ ਸੁਚੇਤ ਕਰਦੀ ਹੈ ਜੀ।
ਤੇ ਨਾਲ ਲਾਇਆ ਪਾਵਰ ਪਲੱਗ ਜੀ ਆਪਾਂ ਨੇ, ਜਿਵੇਂ ਇੰਡਕਸ਼ਨ ਚੁੱਲ੍ਹਾ ਲਾਉਣਾ ਹੋਵੇ ਜੀ। ਤੇ ਇੱਧਰ ਲਾਇਆ ਆਪਾਂ ਨੇ ਜੀ ਮੇਨ ਬੋਰਡ ਫਰਿੱਜ ਵਾਸਤੇ, ਇੰਨੀ ਜਗ੍ਹਾ ਕੱਟੀ ਹੋਈ ਇਹਨਾਂ ਦੀ। ਤੇ ਨਾਲ ਲਾਇਆ ਆਪਾਂ ਨੇ ਗੀਜ਼ਰ ਦਾ ਸਵਿੱਚ ਜੀ, ਪੱਖੇ ਦਾ ਜੀ, ਛੋਟਾ ਬੱਲਮ, ਦੋਨੇ ਤਰ੍ਹਾਂ ਦੇ ਬੱਲਮ ਲਾ ਦੇ ਇੱਧਰ ਜੀ। ਤੇ ਇੱਧਰਲੀ ਸਾਈਡ ਆ ਗਏ ਸਿੰਕ ਦੇ ਜੀ, ਆਪਣਾ ਫਿਲਟਰ ਦਾ ਕਨੈਕਸ਼ਨ ਜੀ, ਨਾਲੇ ਸਿੰਕ ਦੇ ਜੀ। ਇੱਧਰ ਆ ਗਿਆ ਡਰਾਇੰਗ ਰੂਮ ਜੀ। ਡਰਾਇੰਗ ਰੂਮ 'ਚ ਵੀ ਆਪਾਂ ਨੇ ਕੰਮ ਦੋਨੇ ਪਰਲੇ ਇਸ ਤਰ੍ਹਾਂ ਹੀ ਕਰਿਆ ਜੀ। ਬਣਾ ਸਰ ਮੇਨ ਬੋਰਡ ਜੀ, ਸਵਿੱਚ ਦਾ ਪੁਆਇੰਟ ਹੋ ਗਿਆ ਜੀ। ਤੇ ਉੱਧਰ ਆ ਗਿਆ ਏਸੀ ਦਾ ਪੁਆਇੰਟ, ਸਾਹਮਣੇ ਹੈਗਾ LCD ਦਾ ਜੀ। ਉੱਧਰ ਪੁਆਇੰਟ ਏਸੀ ਦਾ ਆ ਗਿਆ ਜੀ ਆਪਣਾ। ਤੇ ਇੱਧਰ ਵੀ ਐਂ ਕੰਮ ਕਰਿਆ ਆਪਾਂ ਨੇ, ਜਿਹੜਾ ਇੱਥੇ ਪ੍ਰੈਸ ਵਾਸਤੇ ਦਿੱਤਾ ਇੱਕ ਕਾਊਂਟਰ ਵਾਸਤੇ, ਪ੍ਰੈਸ ਕਾਊਂਟਰ ਵਾਸਤੇ ਜੀ। ਤੇ ਨਾਲ ਉਹਦੇ ਇੱਕ ਬੱਲਮ ਲਾਤਾ ਛੋਟਾ ਜਿਹਾ ਆਪਾਂ ਨੇ। ਤੇ ਇੱਧਰ ਆ ਗਿਆ ਥੱਲੇ ਪੌੜੀ ਦੇ ਇਨਵਰਟਰ ਦਾ ਜੀ, ਇਨਵਰਟਰ ਲਾਈਨ ਡਾਇਰੈਕਟ ਕਰਕੇ ਤਾਰ ਆਪਾਂ ਨੇ ਇੱਥੇ ਟੂ ਵੇ ਦਾ ਆ ਗਿਆ ਸਵਿੱਚ ਜੀ। ਤੇ ਇੱਧਰ ਬਾਥਰੂਮ ਆ ਗਿਆ ਜੀ ਆਪਣਾ, ਬਾਥਰੂਮ ਦੇ ਬਾਹਰ ਲਾਈ ਆਪਣੇ ਟੂ ਵੇ ਜੀ ਬਟਨ ਸਾਰਾ। ਤੇ ਇਹ ਬਾਥਰੂਮ ਦੇ ਅੰਦਰ ਟੂ ਵੇ ਜਿਹੜੀ ਬਾਹਰਲਾ ਕੰਮ ਕਰਦੀ ਜੀ। ਇਹ ਪਾਵਰ ਸੁੱਚ ਆ ਗਈ ਗੀਜ਼ਰ ਦੀ, ਬਾਕੀ ਐਗਜ਼ੌਸਟ ਫੈਨ ਦੀ, ਬੱਲਮ ਦੀ। ਤੇ ਹੋਰ ਇੱਧਰ ਆ ਗਿਆ ਰੂਮ ਜੀ ਆਪਣਾ। ਰੂਮ 'ਚ ਲਾਈ ਆਪਣੇ ਪਹਿਲੇ 'ਚ ਜੀ ਬਟਨ ਸਾਰ ਟੂ ਵੇ ਸੁੱਚ ਜੀ, ਨਾਲ ਲਾਇਆ LCD ਜੀ। LCD ਦੇ ਜਿਹੜੇ ਪਲੱਗ ਨੇ ਆਪਾਂ ਨੇ ਇੱਥੇ ਲਾਏ ਨੇ ਜੀ, ਇੱਥੇ LCD ਲੱਗੀ ਤੇ ਸਵਿੱਚ ਉਹਦੀ ਉੱਥੇ ਜੀ ਬੈੱਡ ਦੇ ਉੱਪਰ ਜੀ। ਕੰਟਰੋਲ ਇੱਥੇ ਹੋਊਗਾ ਇਹ ਟੂ ਵੇ ਟਾਵੇ ਸਵਿੱਚ, LCD, 0 ਵਾਟ ਦਾ ਬੱਲਮ, ਪੱਖਾ ਜੀ, ਤੇ ਨਾਲ AC, ਸਾਰਾ ਕੰਮ ਇੱਥੇ ਕੰਟਰੋਲ ਹੋਊਗਾ ਜੀ ਬੈੱਡ ਤੋਂ ਬੈਠੇ ਬੈਠੇ ਜੀ। ਇੱਧਰ ਸਟੋਰ ਦਾ ਗਿਆ, ਸਟੋਰ ਦਾ ਆਪਾਂ ਨੇ ਲਾਇਆ ਜੀ ਬਟਨ ਸਾਰਾ ਬੱਲਮ ਜੀ, ਇੱਕ ਪੱਖੇ ਦਾ ਹੋ ਗਿਆ ਜੀ, ਇੱਕ ਛੋਟਾ ਬੱਲਮ ਹੋ ਗਿਆ ਜੀ, ਪਲੱਗ ਹੋ ਗਿਆ ਜੀ। ਇਹ ਬਾਹਰ ਲਾਤਾ ਜੀ ਆਪਾਂ ਨੇ। ਇਹ ਲੋਬੀ ਦਾ ਆ ਗਿਆ ਜੀ। ਲੋਬੀ 'ਚ ਲਾਏ ਨੇ ਆਪਾਂ ਨੇ ਦੋ ਫੈਨ ਜੀ, ਦੋਨਾਂ ਦੇ ਰੈਗੂਲੇਟਰ ਨੇ, ਇੱਕ ਬੱਲਮ ਦਾ ਹੋ ਗਿਆ ਆਪਣਾ ਜੀ, ਤੇ ਨਾਲ ਦੋ ਪਲੱਗ, ਇੱਕ ਇਨਵਰਟਰ ਤੇ ਇੱਕ ਲਾਈਟ ਦਾ ਜੀ। ਐਂ ਕੰਮ ਜੀ ਪਰਲੀ ਸਾਈਡ 'ਤੇ ਜੀ, ਡਬਲ ਪੋਰਸ਼ਨ ਦਾ ਜੀ, ਦੋ ਕੋਠੇ ਨੇ ਜੀ। ਤੇ ਉੱਪਰ ਦਾ ਪੋਰਸ਼ਨ ਦਿਖਾਉਂਦੇ ਤੁਹਾਨੂੰ ਜੀ। ਇੱਧਰ ਲੱਗ ਰਿਹਾ ਆਪਣਾ ਮਿਸਤਰੀ ਜੀ, ਮਿਸਤਰੀ ਕਰ ਰਹੇ ਨੇ ਸੇਵਾ ਬਾਬਾ ਬੁੱਧਨਾਥ ਦੀ ਜੀ, ਤੇ ਬਾਬੂ ਜੀ ਕਰ ਰਹੇ ਨੇ ਸੇਵਾ 'ਚ ਬਹਿ ਕੇ ਜੀ। ਤੇ ਬਹੁਤ ਹੀ ਵਧੀਆ ਗੱਲ ਹੈ ਜੀ, ਪਿੰਡ ਬਾਲਗੜ੍ਹ ਜੀ ਦਾ ਬਾਬਾ ਬੁੱਧਨਾਥ ਦਾ ਸਥਾਨ ਹੈ ਜੀ ਇਹ ਪਿੰਡ 'ਚ। ਤੇ ਉੱਪਰਲਾ ਚੱਲਦੇ ਹਾਂ ਆਪਾਂ ਜੀ ਹੁਣ ਉੱਪਰ। ਉਹੀ ਗੱਲ ਹੈ ਜੀ, ਇਨਵਰਟਰ ਦੇ ਇੱਕ ਉੱਪਰ ਵੀ ਪੈਣ ਦਿੱਤਾ ਆਪਣੇ, ਇੱਥੇ ਜਗ੍ਹਾ ਪਈ ਸੀ ਜੀ, ਕਈ ਵਾਰ ਉੱਪਰ ਰੱਖਣਾ ਹੋਵੇ ਜੀ। ਤੇ ਇੱਧਰ ਟੂਬੇ ਦਾ ਜੀ, ਟੂਬੇ ਕਰ ਰਿਹਾ ਆਪਣਾ ਕੰਮ ਜੀ ਬਿਲਕੁਲ, ਤੇ ਨਾਲ ਪਲੱਗ ਹੋ ਗਿਆ ਜੀ। ਬਾਹਰ ਹੋ ਗਏ ਇਹ ਬਰੈਂਡੇ ਸਾਰੇ ਪੁਆਇੰਟ ਹੋ ਗਏ ਜੀ ਇਹ, ਜਿਵੇਂ ਬੱਲਮ ਦਾ ਹੋ ਗਿਆ ਤੇ ਲਾਈਟਾਂ ਲੂਟਾਂ ਦਾ ਜੀ। ਲਾਈਟਾਂ ਲੂਟਾਂ ਆਪਾਂ ਨੇ ਚਲਾਤੀਆਂ ਸਾਰੀਆਂ ਜੀ, ਇੱਕ ਸਾਈਡ ਦੀ ਚਲਾਈ ਹੈ ਲਾਈਟ, ਹਲੇ ਇੱਕ ਦੀ ਨਹੀਂ ਹੈਗੀ ਜੀ। ਦੇਖੋ ਜੀ ਲਾਈਟਾਂ ਚੱਲ ਰਹੀਆਂ, ਧੁੱਪ 'ਚ ਪਤਾ ਨਹੀਂ ਲੱਗ ਰਿਹਾ, ਲਵੇ ਕਰਕੇ ਤੁਹਾਨੂੰ ਦਿਖਾਉਂਦੇ ਜੀ।
ਇੱਦਾਂ ਵਿਊ ਥੱਲੇ ਦਾ ਜੀ, ਦੇਖੋ ਜੀ। ਬਾਈ ਜੀ, ਬੇਨਤੀ ਕਿ ਜੋ ਆਪਾਂ YouTube ਆਪਣਾ ਚੈਨਲ Baldev Singh J2M ਜੀ, ਇੱਥੇ ਆਪਾਂ ਬਿਜਲੀ ਦੇ ਰਿਲੇਟਡ ਸਾਰੀਆਂ ਵੀਡੀਓ ਪਾਉਂਦੇ ਹਾਂ ਜੀ। ਆਪਾਂ ਕੋਈ ਵੀ ਹੋਵੇ, ਜਾਂ ਡੈਕੋਰੇਸ਼ਨ ਦਾ ਕੰਮ ਹੋਵੇ, ਲਾਈਟ ਲੂਟ ਦਾ ਜਾਂ ਫਲਾਵਰ ਦਾ ਜੀ। ਬਿਜਲੀ ਦਾ ਆਪਣਾ ਮੇਨ ਕੰਮ ਹੈ ਜੀ, ਅਤੇ ਫਲਾਵਰ ਡੈਕੋਰੇਸ਼ਨ, ਲੜੀਆਂ ਦਾ ਆਪਣਾ ਮੇਨ ਕੰਮ, ਸਭ ਕੰਮ ਕਰਦੇ ਹਾਂ ਆਪਾਂ ਜੀ। ਆਪਣੀ ਦੁਕਾਨ ਹੈ ਜੀ ਬੱਸ ਸਟੈਂਡ ਦੇ ਉੱਪਰ ਬਾਲਗੜ੍ਹ ਜੀ, ਸੰਦੀਪ ਲਾਈਟ ਦੇ ਨਾਂ 'ਤੇ ਦੁਕਾਨ ਆਪਣੀ ਜੀ। ਜੋ ਆਪਣਾ YouTube 'ਤੇ ਪੇਜ ਬਣਿਆ Baldev Singh J2M, ਸਭ ਨੂੰ ਬੇਨਤੀ ਕਿ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਜਾਵੇ ਅਤੇ ਲਾਈਕ ਕੀਤਾ ਜਾਵੇ ਅਤੇ ਵਿਊ ਕੀਤਾ ਜਾਵੇ ਜੀ। Thank you, ਧੰਨਵਾਦ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। Thank you, ਧੰਨਵਾਦ ਜੀ।
ਜੇ ਕੋਲੇ ਆਪਾਂ ਡੋਮ ਲਾਈਟਾਂ ਲਾਣੀਆਂ, ਕੱਲੀ ਡੋਮ ਕਿਸ ਲੱਗੀਆਂ।
ਇੱਧਰ ਜਾਣ ਨਹੀਂ ਦੇਣਾ, ਐਡਾ ਤਾਂ ਹੈ ਨਹੀਂ ਕਰਦਾ ਆਪਣਾ।